ਅੱਜ ਦਾ Pap log ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਇਹ ਇਸ ਸਾਲ ਦਾ ਆਖਰੀ ਐਪੀਸੋਡ ਹੈ। ਆਪ ਸਭ ਨੂੰ ਇਹ ਨਵਾਂ ਸਾਲ ਭਰਪੂਰ ਖੁਸ਼ੀਆਂ ਅਤੇ ਖੇੜੇ ਲੈ ਕੇ ਆਵੇ। ਅੱਜ ਦੇ ਐਪੀਸੋਡ ਵਿੱਚ ਮੈਂ ਕੁਝ ਗੱਲਾਂ ਸੰਸਾਰ ਪ੍ਰਸਿੱਧ ਪੇਂਟਿੰਗ ਦੀਆਂ ਕਰਾਂਗਾ। ਇਹਨਾਂ ਪੇਂਟਿੰਗ ਨਾਲ ਸੰਬੰਧਿਤ ਕੁਝ ਗੱਲਾਂ। ਕਹਿੰਦੇ ਹਨ ਕਿ ਕਿਤੇ ਇੱਕ ਨੇਤਾ ਕਿਸੇ ਪੇਂਟਿੰਗ ਪ੍ਰਦਰਸ਼ਨੀ ਦੇ ਉਦਘਾਟਨ 'ਤੇ ਗਿਆ ਤੇ ਉਸ ਨੂੰ ਜੱਜ ਵੱਲੋਂ ਕਿਸੇ ਵੀ ਇੱਕ ਪੇਂਟਿੰਗ ਨੂੰ ਸਭ ਤੋਂ ਵਧੀਆ ਜਾਣਦੇ ਹੋਏ ਇਨਾਮ ਦੇਣ ਲਈ ਕਿਹਾ। ਕਿਉਂਕਿ ਉਹ ਇੱਕ ਨੇਤਾ ਸੀ, ਇਸ ਲਈ ਉਸ ਨੂੰ ਕਲਾ ਦੀ ਕੋਈ ਪਰਖ ਨਹੀਂ ਸੀ। ਉਸਨੇ ਜਿਸ ਪੇਂਟਿੰਗ ਨੂੰ ਪਹਿਲਾ ਇਨਾਮ ਦਿੱਤਾ, ਉਹ ਪੇਂਟਿੰਗ ਅਸਲ ਵਿੱਚ ਪੇਂਟਿੰਗ ਨਾ ਹੋ ਕੇ ਉਹ ਕੈਨਵਸ ਦਾ ਟੁਕੜਾ ਸੀ, ਜਿਸ ਕੈਨਵਸ 'ਤੇ ਉਸ ਪੇਂਟਰ ਨੇ ਆਪਣੇ ਬਰੱਸ਼ ਸਾਫ਼ ਕੀਤੇ ਹੋਏ ਸਨ ਅਤੇ ਉਸ ਨਾਲ ਵੱਖੋ ਵੱਖਰੇ ਰੰਗ ਉਸ 'ਤੇ ਉਜਾਗਰ ਹੋ ਰਹੇ ਸਨ। ਕਿਤੇ ਇੱਕ ਪ੍ਰਦਰਸ਼ਨੀ ਲੱਗੀ ਹੋਈ ਸੀ ਅਤੇ ਉਸ ਪ੍ਰਦਰਸ਼ਨੀ ਦੇ ਵਿੱਚ ਸਭ ਤੋਂ ਖੂਬਸੂਰਤ ਪੇਂਟਿੰਗ ਦਾ ਚੁਣਾਵ ਕੀਤਾ ਜਾਣਾ ਸੀ। ਜੱਜ ਵੀ ਬਹੁਤ ਹੀ ਪਾਰਖੂ ਕਲਾਕਾਰ ਸੀ, ਜੋ ਕਿ ਆਪ ਇੱਕ ਮਸ਼ਹੂਰ ਪੇਂਟਰ ਰਹਿ ਚੁੱਕਾ ਸੀ। ਹੁਣ ਮੁਆਇਨਾ ਕਰਦੇ ਹੋਏ ਉਹ ਇੱਕ ਪੇਂਟਿੰਗ ਅੱਗੇ ਰੁਕਿਆ। ਇੱਕ ਫੁੱਲਾਂ ਦੀ ਪੇਂਟਿੰਗ ਸੀ ਅਤੇ ਉਸ ਪੇਂਟਿੰਗ ਦੇ ਉੱਪਰ ਇੱਕ ਆ ਕੇ ਮਧੂਮੱਖੀ ਬੈਠ ਗਈ। ਸਭ ਲੋਕਾਂ ਨੂੰ ਉਹ ਪੇਂਟਿੰਗ ਬਹੁਤ ਪਸੰਦ ਆਈ ਕਿ ਫੁੱਲ ਇੰਨੇ ਸੰਜੀਵ ਲੱਗ ਰਹੇ ਸਨ, ਮਧੂਮੱਖੀ ਵੀ ਧੋਖਾ ਖਾ ਗਈ। ਉਹਨਾਂ ਜੱਜ ਸਾਹਿਬ ਦੀ ਰਾਏ ਵਿੱਚ ਵੀ ਉਹ ਪੇਂਟਿੰਗ ਸਭ ਤੋਂ ਵਧੀਆ ਪੇਂਟਿੰਗ ਕਰਾਰ ਦਿੱਤੀ ਜਾਣੀ ਬਣਦੀ ਸੀ। ਉਸ ਤੋਂ ਬਾਅਦ ਉਹ ਅੱਗੇ ਤੁਰ ਪਏ ਅਤੇ ਅਗਾਂਹ ਉਹਨਾਂ ਨੇ ਇੱਕ ਪਰਦਾ ਚੱਕ ਕੇ ਅੱਗੇ ਜਾਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਦਾ ਸਿਰ ਕੰਧ ਵਿੱਚ ਵੱਜਾ। ਅਸਲ ਵਿੱਚ ਉਹ ਪਰਦਾ ਨਹੀਂ ਸੀ, ਪਰਦੇ ਦੀ ਇੱਕ ਪੇਂਟਿੰਗ ਸੀ। ਜੱਜ ਸਾਹਿਬ ਨੇ ਆਪਣਾ ਫੈਸਲਾ ਇਸ ਪਰਦੇ ਵਾਲੀ ਪੇਂਟਿੰਗ ਦੇ ਹੱਕ ਵਿੱਚ ਦਿੰਦੇ ਹੋਏ ਕਿਹਾ ਕਿ ਇਹ ਪੇਂਟਿੰਗ ਸਭ ਤੋਂ ਵਧੀਆ ਹੈ, ਕਿਉਂਕਿ ਇਸ ਦੇ ਨਾਲ ਇੱਕ ਇਨਸਾਨ ਵੀ ਧੋਖਾ ਖਾ ਗਿਆ। ਕਿਸੇ ਰਾਜੇ ਨੇ ਆਪਣੇ ਪੇਂਟਰਾਂ ਨੂੰ ਬੁਲਾ ਕੇ ਕਿਹਾ ਕਿ ਮੈਨੂੰ ਇੱਕ ਮੁਰਗੇ ਦੀ ਪੇਂਟਿੰਗ ਬਣਾ ਕੇ ਦਿੱਤੀ ਜਾਵੇ। ਬਹੁਤ ਸਾਰੇ ਪੇਂਟਰਾਂ ਨੇ ਉਹ ਪੇਂਟਿੰਗ ਬਣਾਉਣ ਦੀ ਕੋਸ਼ਿਸ਼ ਕੀਤੀ ਅਤੇ ਰਾਜੇ ਨੂੰ ਦਿਖਾਈ ਵੀ, ਪਰ ਰਾਜੇ ਨੂੰ ਹਰ ਪੇਂਟਿੰਗ ਵਿੱਚ ਕੋਈ ਨਾ ਕੋਈ ਨੁਕਸ ਨਜ਼ਰ ਆਇਆ ਅਤੇ ਉਸਨੇ ਉਹਨਾਂ ਸਭ ਨੂੰ ਨਕਾਰ ਦਿੱਤਾ। ਹੁਣ ਇੱਕ ਪੇਂਟਰ ਸਾਹਮਣੇ ਆਇਆ। ਉਸਨੇ ਕਿਹਾ ਕਿ ਮਹਾਰਾਜ, ਮੈਨੂੰ ਪੇਂਟਿੰਗ ਬਣਾਉਣ ਦੇ ਲਈ ਘੱਟੋ ਘੱਟ ਛੇ ਮਹੀਨੇ ਚਾਹੀਦੇ ਹਨ। ਰਾਜੇ ਨੇ ਪੁੱਛਿਆ, ਛੇ ਮਹੀਨੇ ਕਿਉਂ? ਉਸਨੇ ਕਿਹਾ, ਜੀ ਛੇ ਮਹੀਨੇ ਹੀ ਲੱਗਣਗੇ। ਛੇ ਮਹੀਨੇ ਬਾਅਦ ਜਦੋਂ ਪੇਂਟਰ ਆਪਣੀ ਪੇਂਟਿੰਗ ਲੈ ਕੇ ਰਾਜੇ ਕੋਲ ਆਇਆ ਤਾਂ ਰਾਜੇ ਦੇ ਮੁਰਗੇ ਨੇ ਉਸ ਨੂੰ ਸੱਚ ਸਮਝ ਕੇ ਵਾਂਗ ਦੇ ਦਿੱਤੀ। ਰਾਜੇ ਨੂੰ ਉਹ ਪੇਂਟਿੰਗ ਬਿਲਕੁਲ ਸੰਜੀਵ ਲੱਗੀ ਤੇ ਰਾਜੇ ਨੇ ਉਸ ਨੂੰ ਪੁੱਛਿਆ ਕਿ ਤੂੰ ਇਸ ਪੇਂਟਿੰਗ ਨੂੰ ਬਣਾਉਣ ਲਈ ਛੇ ਮਹੀਨੇ ਦਾ ਵਕਤ ਕਿਉਂ ਮੰਗਿਆ ਸੀ? ਤਾਂ ਉਸ ਪੇਂਟਰ ਨੇ ਕਿਹਾ ਕਿ ਮਹਾਰਾਜ, ਮੈਂ ਛੇ ਮਹੀਨੇ ਮੁਰਗਿਆਂ ਵਿੱਚ ਰਹਿ ਕੇ ਹੀ ਇਸ ਪੇਂਟਿੰਗ ਨੂੰ ਬਣਾ ਸਕਿਆ ਹਾਂ। ਹੁਣ ਗੱਲ ਕਰਦਾ ਹਾਂ ਸੰਸਾਰ ਦੀਆਂ ਸਭ ਤੋਂ ਮਸ਼ਹੂਰ ਪੇਂਟਿੰਗ ਬਾਰੇ। ਬਿਨਾਂ ਸ਼ੱਕ ਦੁਨੀਆ ਦੀ ਸਭ ਤੋਂ ਵਡਮੁੱਲੀ ਅਤੇ ਬੇਸ਼ਕੀਮਤੀ ਪੇਂਟਿੰਗ ਦੇ ਵਿੱਚ ਸਭ ਤੋਂ ਪਹਿਲਾ ਸਥਾਨ ਮੋਨਾਲਿਸਾ ਦਾ ਹੀ ਆਉਂਦਾ ਹੈ, ਜੋ ਕਿ ਤਕਰੀਬਨ ਨੱਬੇ ਕਰੋੜ ਡਾਲਰ ਦੀ ਆਂਕੀ ਗਈ ਹੈ, ਪਰ ਇਸ ਨੂੰ ਨਾ ਤਾਂ ਵੇਚਿਆ ਜਾ ਸਕਦਾ ਹੈ ਅਤੇ ਨਾ ਹੀ ਖਰੀਦਿਆ ਜਾ ਸਕਦਾ ਹੈ। ਇਹ ਲਿਓਨਾਰਡੋ ਦਾ ਵਿੰਚੀ ਨੇ ਪੰਦਰਾਂ ਸੌ ਸੱਤ ਈਸਵੀ ਵਿੱਚ ਬਣਾਈ ਸੀ। ਇੱਕ ਫਲੋਰੈਂਸ ਇਟਲੀ ਦੇ ਸ਼ਹਿਰ ਦੀ ਇੱਕ ਔਰਤ, ਜਿਸ ਦਾ ਨਾਮ ਲੀਸਾ ਘੇਰਾਦਰਨੀ ਸੀ, ਦੀ ਹੈ। ਇਸ ਪੇਂਟਿੰਗ ਨੂੰ ਦੇਖਣ ਲਈ ਹਰ ਸਾਲ ਤਕਰੀਬਨ ਨੱਬੇ ਲੱਖ ਲੋਕ ਪੈਰਿਸ ਦੇ ਲੂਵਰ ਅਜਾਇਬ ਘਰ ਵਿੱਚ ਆਉਂਦੇ ਹਨ। ਇਹ ਇੱਕ ਬੁਲਟ ਪ੍ਰੂਫ ਕਮਰੇ ਵਿੱਚ ਸੱਤਰ ਲੱਖ ਡਾਲਰ ਦੀ ਲਾਗਤ ਨਾਲ ਬਣੇ ਕਿਲ੍ਹੇ ਵਰਗੀ ਇਮਾਰਤ ਵਿੱਚ ਸੁਰੱਖਿਅਤ ਹੈ, ਜਦੋਂ ਕਿ ਇਹ ਉੱਨੀ ਸੌ ਗਿਆਰਾਂ ਵਿੱਚ ਚੋਰੀ ਹੋਣ ਤੋਂ ਦੋ ਸਾਲ ਬਾਅਦ ਚੋਰ ਦੁਆਰਾ ਵੇਚਣ ਦੀ ਕੋਸ਼ਿਸ਼ ਵਿੱਚ ਦੁਬਾਰਾ ਹਾਸਲ ਕੀਤੀ ਗਈ ਸੀ। ਅੱਗੇ ਦੁਨੀਆ ਦੀ ਸਭ ਤੋਂ ਮਹਿੰਗੀ ਪੇਂਟਿੰਗ ਸਲਵਾਡੋਰ ਮੁੰਡੀ ਹੈ। ਇਹ ਵੀ ਲਿਓਨਾਰਡੋ ਦਾ ਵਿੰਚੀ ਦੀ ਹੈ। ਇਸ ਵਿੱਚ ਈਸਾ ਮਸੀਹ ਨੂੰ ਦੁਨੀਆ ਦੇ ਰਕਸ਼ਕ ਵਜੋਂ ਦਿਖਾਇਆ ਗਿਆ ਹੈ। ਇਹ ਪੇਂਟਿੰਗ ਦੋ ਸੌ ਸਾਲ ਗੁਆਚੀ ਰਹੀ। ਫਿਰ ਇਹ ਇੱਕ ਨਿਲਾਮੀ ਵਿੱਚ ਸਿਰਫ ਗਿਆਰਾਂ ਸੌ ਪਝੱਤਰ ਡਾਲਰ ਵਿੱਚ ਖਰੀਦੀ ਗਈ ਅਤੇ ਇਸ 'ਤੇ ਦੁਬਾਰਾ ਕੰਮ ਕੀਤਾ ਗਿਆ। ਇਹ ਦੋ ਹਜ਼ਾਰ ਸਤਾਰਾਂ ਵਿੱਚ ਪੰਤਾਲੀ ਕਰੋੜ ਅਮਰੀਕਨ ਡਾਲਰ ਵਿੱਚ ਵਿਕੀ ਸੀ। ਅੱਜ ਕੱਲ੍ਹ ਮਾਲਕ ਅਬੂ ਧਾਬੀ ਵਿੱਚ ਬਦਰ ਬਿਨ ਅਬਦੁੱਲਾ ਅਲ ਸਾਊਦ ਹਨ। ਫਿਰ ਇੰਟਰਚੇਂਜ ਪੇਂਟਿੰਗ ਦਾ ਨਾਮ ਆਉਂਦਾ ਹੈ, ਜਿਸ ਦੀ ਕੀਮਤ ਤੀਹ ਕਰੋੜ ਡਾਲਰ ਹੈ ਅਤੇ ਇਹ ਵਿਲੀਅਮ ਡੀ ਕੂਨਿੰਗ ਦੀ ਬਣਾਈ ਹੋਈ ਹੈ। ਇਸ ਦੇ ਮਾਲਕ ਨਿਊਯਾਰਕ ਦੇ ਕੈਥਨ ਸੀ ਗ੍ਰਿਫਨ ਹਨ। ਇਹ ਸ਼ਿਕਾਗੋ ਵਿੱਚ ਪ੍ਰਦਰਸ਼ਿਤ ਹੈ। ਇਸ ਵਿੱਚ ਰੰਗਾਂ ਦਾ ਬਹੁਤ ਹੀ ਵਧੀਆ ਸੁਮੇਲ ਹੈ। ਕੁਝ ਲੋਕਾਂ ਦਾ ਵਿਚਾਰ ਹੈ ਕਿ ਇਸ ਵਿੱਚ ਮਾਨਵਤਾ ਦੇ ਸ਼ਹਿਰੀ ਦ੍ਰਿਸ਼ਾਂ ਨੂੰ ਦਿਖਾਉਣ ਦੀ ਕੋਸ਼ਿਸ਼ ਹੈ। ਇਸ ਦਾ ਮਤਲਬ ਕੱਢਣਾ ਦੇਖਣ ਵਾਲਿਆਂ ਤੇ ਹੀ ਛੱਡਿਆ ਗਿਆ ਹੈ। ਅੱਗੇ ਦੀ ਪੇਂਟਿੰਗ ਦਾ ਨਾਮ ਤਾਸ਼ ਦੇ ਖਿਡਾਰੀ ਹੈ, ਜਿਸ ਨੂੰ ਪਾਲ ਸੇਜ਼ੈਨ ਨੇ ਬਣਾਇਆ ਸੀ। ਇਸ ਦੀ ਕੀਮਤ ਪੱਚੀ ਕਰੋੜ ਡਾਲਰ ਹੈ, ਜੋ ਕਿ ਕਤਰ ਦੇਸ਼ ਦੇ ਸ਼ਾਹੀ ਪਰਿਵਾਰ ਦੀ ਮਲਕੀਅਤ ਹੈ। ਅਗਲੀ ਪੇਂਟਿੰਗ ਪਾਲ ਗੈਗੁਇਨ ਦੁਆਰਾ ਬਣਾਈ ਗਈ ਪੇਂਟਿੰਗ ਨਾਫਿਆ ਫਾ ਇਪੋ ਇਪੋ ਹੈ, ਜਿਸ ਦਾ ਮਤਲਬ ਹੈ ਕਿ ਤੁਸੀਂ ਕਦੋਂ ਸ਼ਾਦੀ ਕਰੋਗੇ। ਇਸ ਦੀ ਕੀਮਤ ਇੱਕੀ ਕਰੋੜ ਡਾਲਰ ਹੈ ਅਤੇ ਮਾਲਕ ਕਤਰ ਦੇ ਸ਼ੇਖ ਅਲ ਮਾਇਸਾ ਬਿਨਤ ਹਮਦ ਅਲ ਬਾਨੀ ਹਨ। ਅੱਗੇ ਸਤਾਰਾਂ ਏ ਨਾਮ ਦੀ ਪੇਂਟਿੰਗ ਹੈ, ਜਿਸ ਨੂੰ ਜੈਕਸਨ ਪੋਲਿਕ ਨਾਮ ਦੇ ਪੇਂਟਰ ਨੇ ਉੱਨੀ ਸੌ ਅਠਤਾਲੀ ਵਿੱਚ ਬਣਾਇਆ ਸੀ। ਇਸ ਦੀ ਕੀਮਤ ਵੀਹ ਕਰੋੜ ਡਾਲਰ ਦੱਸੀ ਗਈ ਹੈ। ਇਸ ਦੇ ਮਾਲਕ ਇੰਟਰਚੇਂਜ ਵਾਲੇ ਕੈਨਥ ਸੀ ਗ੍ਰਿਫਨ ਹੀ ਹਨ ਅਤੇ ਇਹ ਵੀ ਸ਼ਿਕਾਗੋ ਵਿੱਚ ਹੀ ਪ੍ਰਦਰਸ਼ਿਤ ਹੈ। ਕੁਝ ਲੋਕਾਂ ਅਨੁਸਾਰ ਇਹ ਜੀਵਨ ਦੇ ਨਾ ਸਮਝੇ ਜਾ ਸਕਣ ਵਾਲੇ ਟੇਢੇ ਮੇਢੇ ਰਾਹਾਂ ਨੂੰ ਦਰਸਾਉਂਦੀ ਹੈ। ਕੁਝ ਲੋਕਾਂ ਅਨੁਸਾਰ ਇਹ ਕੁਝ ਨਹੀਂ ਦਰਸਾਉਂਦੀ। ਅਗਲੀ ਸੱਤਵੀਂ ਪੇਂਟਿੰਗ ਗੁਸਤਾਵ ਕਲੀਮਟ ਦੀ ਉੱਨੀ ਸੌ ਸੱਤ ਵਿੱਚ ਬਣਾਈ ਹੋਈ ਹੈ। ਇਸ ਦਾ ਨਾਮ ਵਾਸਰ ਸ਼ਲਾਂਗੇਨ ਦੋ, ਮਤਲਬ ਪਾਣੀ ਦੇ ਸੱਪ ਹੈ। ਇਹ ਇਸ ਲੜੀ ਦੀ ਦੂਜੀ ਪੇਂਟਿੰਗ ਹੈ। ਇਸ ਵਿੱਚ ਚਾਹਤ ਅਨੁਸਾਰ ਮਨੁੱਖਤਾ ਅਤੇ ਕੁਦਰਤ ਨਾਲ ਰਿਸ਼ਤਾ ਦਿਖਾਉਣ ਦੀ ਕੋਸ਼ਿਸ਼ ਹੈ। ਇਹ ਦੂਜੀ ਸੰਸਾਰ ਜੰਗ ਵਿੱਚ ਨਾਜ਼ੀਆਂ ਦੇ ਹੱਥਾਂ ਵਿੱਚ ਚਲੇ ਗਈ ਸੀ। ਇਸ ਦੀ ਕੀਮਤ ਅਠਾਰਾਂ ਕਰੋੜ ਅਠੱਤੀ ਲੱਖ ਡਾਲਰ ਆਂਕੀ ਗਈ ਹੈ। ਇਹ ਜਵੈਸ ਬੋਬੀਅਰ ਨਾਮ ਦੇ ਵਿਅਕਤੀ ਵੱਲੋਂ ਰੂਸੀ ਅਰਬਪਤੀ ਰਾਏਬੋਲੋਵਲੇਵ ਨੂੰ ਵੇਚੀ ਗਈ ਸੀ, ਪਰ ਕੁਝ ਧੋਖੇ ਕਾਰਨ, ਜਿਸ ਨੂੰ ਬੋਵੀਅਰ ਅਫੇਅਰ ਵੀ ਕਿਹਾ ਜਾਂਦਾ ਹੈ, ਇਹ ਮੁਕੱਦਮੇ ਦੇ ਵਿੱਚ ਚਰਚਾ ਦਾ ਕਾਰਨ ਰਹੀ। ਹੋਰ ਵੀ ਬਹੁਤ ਮਸ਼ਹੂਰ ਪੇਂਟਰ ਹੋਏ ਹਨ, ਜਿਨ੍ਹਾਂ ਦੀਆਂ ਬਣਾਈਆਂ ਕਲਾਕ੍ਰਿਤੀਆਂ ਬਹੁਮੁੱਲੀਆਂ ਹਨ। ਭਾਰਤ ਵਿੱਚ ਅੰਮ੍ਰਿਤਾ ਸ਼ੇਰਗਿੱਲ ਦੀ ਬਣਾਈ ਹੋਈ ਪੇਂਟਿੰਗ ਸਟੋਰੀ ਟੈਲਰ ਸਭ ਤੋਂ ਮਹਿੰਗੀ ਇਕਾਹਠ ਪੁਆਇੰਟ ਅੱਠ ਕਰੋੜ ਰੁਪਏ ਦੀ ਵਿਕੀ ਸੀ।
ਐਫ ਐਨ ਸੌਜ਼ਾ ਦੀ ਜਸਟੇਸ਼ਨ ਇਕਵੰਜਾ ਪੁਆਇੰਟ ਸੱਤ ਕਰੋੜ, ਬੀ ਐਸ ਤਾਇਕੁੰਡੇ ਦੀ ਪੇਂਟਿੰਗ ਅਠਤਾਲੀ ਪੁਆਇੰਟ ਤੀਹ ਕਰੋੜ ਅਤੇ ਤਾਇਆਬ ਮਹਿਤਾ ਦੀ ਬੁੱਲ ਔਨ ਰਿਕਸ਼ਾ ਇਕਵੰਜਾ ਪੁਆਇੰਟ ਨੌਂ ਕਰੋੜ ਰੁਪਏ ਵਿੱਚ ਵਿਕੀਆਂ ਹਨ। ਭਾਰਤੀ ਪੇਂਟਰਾਂ ਵਿੱਚ ਰਾਜਾ ਰਵੀ ਵਰਮਾ, ਐਮ ਐਫ ਹੁਸੈਨ ਅਤੇ ਸ਼ੋਭਾ ਸਿੰਘ ਦੇ ਨਾਂ ਲਏ ਜਾ ਸਕਦੇ ਹਨ। ਮੈਂ ਅੱਜ ਦਾ ਵਿਸ਼ਾ ਇਸ ਲਈ ਵੀ ਚੁਣਿਆ ਸੀ ਕਿ ਕੀ ਸਾਨੂੰ ਪਤਾ ਹੈ ਕਿ ਚੰਡੀਗੜ੍ਹ ਵਿੱਚ ਸੈਕਟਰ ਤੇਰਾਂ ਕਿਉਂ ਨਹੀਂ ਹੈ? ਇਹਦਾ ਜਵਾਬ ਅੱਗੇ ਲੱਭਣ ਦੀ ਕੋਸ਼ਿਸ਼ ਕਰਦੇ ਹਾਂ। ਯੂਰਪ ਵਿੱਚ ਇੱਕ ਸਮੇਂ ਨੂੰ ਪੁਨਰਜਾਗਰਣ ਜਾਂ ਰੈਨੇਸਾਂ, ਜਿਸ ਨੂੰ ਕਲਾ ਦਾ ਯੁੱਗ ਵੀ ਕਿਹਾ ਜਾਂਦਾ ਹੈ, ਪੰਦਰਵੀਂ ਅਤੇ ਸੋਲ੍ਹਵੀਂ ਸ਼ਤਾਬਦੀ ਦਾ ਹੈ। ਇਸ ਵਿੱਚ ਬਹੁਤ ਸਾਰੇ ਵਿਚਾਰ ਉਤਪੰਨ ਹੋਏ ਅਤੇ ਯੂਰਪ ਵਿੱਚ ਕ੍ਰਾਂਤੀ ਆਈ। ਇਸ ਵੇਲੇ ਜੋ ਚਿੱਤਰਕਾਰਾਂ ਨੇ ਚਿੱਤਰ ਬਣਾਏ, ਉਹ ਬਹੁਤ ਹੀ ਆਲਾ ਦਰਜੇ ਦੇ ਹਨ। ਉਹਨਾਂ ਵਿੱਚ ਇੱਕ ਚਿੱਤਰ ਹੈ ਜਿਸ ਨੂੰ ਲਾਸਟ ਸਪਰ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਇਹ ਇਟਲੀ ਦੇ ਮਿਲਾਨ ਸ਼ਹਿਰ ਦੇ ਇੱਕ ਗਿਰਜਾ ਘਰ ਵਿੱਚ ਲੱਗਾ ਹੋਇਆ ਹੈ। ਇਸ ਦੀ ਪੈਮਾਇਸ਼ ਇੱਕ ਸੌ ਇਕਿਆਸੀ ਇੰਟੂ ਤਿੰਨ ਸੌ ਛਿਆਲੀ ਇੰਚ ਹੈ। ਇਹ ਵੀ ਲਿਓਨਾਰਡੋ ਦਾ ਵਿੰਚੀ ਵੱਲੋਂ ਹੀ ਚੌਦਾਂ ਸੌ ਅਠਾਨਵੇਂ ਈਸਵੀ ਵਿੱਚ ਬਾਈਬਲ ਦੀ ਕਹਾਣੀ ਮੁਤਾਬਕ ਬਣਾਈ ਗਈ ਸਭ ਤੋਂ ਬੜੀ ਪੇਂਟਿੰਗ ਹੈ। ਇਹ ਚਿੱਤਰ ਈਸਾ ਮਸੀਹ ਅਤੇ ਉਸਦੇ ਬਾਰਾਂ ਚੇਲਿਆਂ ਦਾ ਰੋਮਨ ਸੈਨਿਕਾਂ ਵੱਲੋਂ ਫੜੇ ਜਾਣ ਤੋਂ ਇੱਕ ਰਾਤ ਪਹਿਲੇ ਭੋਜਨ ਦਾ ਹੈ। ਇਸ ਵਿੱਚ ਹੀ ਡੈਨ ਬਰਾਊਨ ਦੀ ਕਿਤਾਬ ਦਾ ਵਿੰਚੀ ਕੋਡ ਅਨੁਸਾਰ ਮੈਰੀ ਮੈਡਲਿਨ ਸਮਿਲਿਤ ਹੋਣ ਬਾਰੇ ਦੱਸਿਆ ਗਿਆ ਹੈ, ਜੋ ਕਿ ਜੀਸਸ ਦੇ ਬਿਲਕੁਲ ਸੱਜੇ ਪਾਸੇ ਲੰਬੇ ਵਾਲਾਂ ਵਾਲੀ ਔਰਤ ਦੇ ਰੂਪ ਵਿੱਚ ਦਿਖਾਈ ਗਈ ਹੈ, ਜਦੋਂ ਕਿ ਉਸ ਨੂੰ ਜੌਨ ਵੀ ਕਿਹਾ ਗਿਆ ਹੈ। ਇਸ ਭੋਜਨ ਤੋਂ ਬਾਅਦ ਈਸਾ ਮਸੀਹ ਕਹਿੰਦੇ ਹਨ ਕਿ ਤੁਹਾਡੇ ਵਿੱਚੋਂ ਇੱਕ ਮੈਨੂੰ ਧੋਖਾ ਦੇਵੇਗਾ। ਉਸ ਵੇਲੇ ਚੇਲਿਆਂ ਦੇ ਜੋ ਵੱਖੋ ਵੱਖਰੇ ਗੁੱਸੇ ਵਾਲੇ, ਹੈਰਾਨੀ ਵਾਲੇ, ਸ਼ੋਕ ਵਾਲੇ ਹਾਵ ਭਾਵ ਹਨ, ਉਹ ਇਸ ਪੇਂਟਿੰਗ ਵਿੱਚ ਵਿਖਾਏ ਗਏ ਹਨ। ਇਸ ਵਿੱਚ ਖੱਬੇ ਪਾਸੇ ਤੋਂ ਬਾਰਥੋਲੋਮਿਊ, ਯਾਕੂਬ, ਅੰਦਰਿਆਸ ਹਨ ਜੋ ਹੈਰਾਨ ਹਨ। ਅੱਗੇ ਯਹੂਦਾ ਇਸਕੋਰਤੀ, ਪੀਟਰ ਅਤੇ ਜੌਨ ਹਨ। ਯਹੂਦਾ ਆਪਣੀ ਚਾਲ ਦਾ ਪਤਾ ਲੱਗਣ ਕਾਰਨ ਹੈਰਾਨ ਹੈ। ਅੱਗੇ ਜੀਸਸ ਹੈ, ਉਸ ਤੋਂ ਅੱਗੇ ਥਾਮਸ, ਜੇਮਸ ਅਤੇ ਫਿਲਿਪ ਹਨ, ਫਿਰ ਮੈਥਿਊ, ਜੂਡੂ ਥੇਡੀਅਸ ਅਤੇ ਸਾਈਮਨ ਜ਼ਲਾਟ ਹਨ। ਦੂਸਰੇ ਦਿਨ ਯਹੂਦਾ ਤੀਹ ਚਾਂਦੀ ਦੇ ਸਿੱਕੇ ਲੈ ਕੇ ਜੀਸਸ ਨੂੰ ਚੁੰਮਦਾ ਹੈ, ਜੋ ਕਿ ਪਛਾਣ ਹੁੰਦੀ ਹੈ ਕਿ ਜੀਸਸ ਇਹ ਹੈ। ਰੋਮਨ ਸੈਨਿਕ ਈਸਾ ਮਸੀਹ ਨੂੰ ਫੜ ਕੇ ਲੈ ਜਾਂਦੇ ਹਨ। ਯਹੂਦਾ ਦੇ ਚੁੰਮਣ ਨੂੰ ਇੱਕ ਮੁਹਾਵਰੇ ਦੇ ਤੌਰ ਤੇ ਵੀ ਵਰਤਿਆ ਜਾਂਦਾ ਹੈ, ਜਿਸ ਨੂੰ ਜੁਦਾਸ ਕਿਸ ਕਿਹਾ ਜਾਂਦਾ ਹੈ, ਜਿਸ ਦਾ ਮਤਲਬ ਮੌਤ ਹੁੰਦਾ ਹੈ। ਈਸਾਈ ਕੌਮ ਇਸੇ ਕਰਕੇ ਤੇਰਾਂ ਨੰਬਰ ਨੂੰ ਮਨਹੂਸ ਸਮਝਦੀ ਹੈ, ਕਿਉਂਕਿ ਈਸਾ ਦੇ ਫੜੇ ਜਾਣ ਤੋਂ ਪਹਿਲਾਂ ਖਾਣਾ ਖਾਣ ਵਾਲੇ ਗਰੁੱਪ ਵਿੱਚ ਤੇਰਾਂ ਲੋਕ ਸਨ। ਇਸ ਲਈ ਹੀ ਲੀ ਕਾਰਬੂਜ਼ੇ ਨੇ ਚੰਡੀਗੜ੍ਹ ਵਿੱਚ ਤੇਰਾਂ ਸੈਕਟਰ ਨਹੀਂ ਰੱਖਿਆ। ਨਾਰਸ ਮਿਥਿਹਾਸ ਵਿੱਚ ਵੀ ਤੇਰਾਂ ਨੰਬਰ ਮਨਹੂਸ ਹੈ, ਕਿਉਂਕਿ ਵਾਲਹੱਲਾ ਵਿੱਚ ਬਾਰਾਂ ਦੇਵਤਿਆਂ ਵੱਲੋਂ ਇੱਕ ਮੀਟਿੰਗ ਕੀਤੀ ਗਈ। ਇਸ ਵਿੱਚ ਬਿਨਾਂ ਸੱਦੇ ਤੋਂ ਇੱਕ ਤੇਰ੍ਹਵਾਂ ਦੇਵਤਾ ਲੋਕੀ ਆ ਜਾਂਦਾ ਹੈ, ਜਿਸ ਕਾਰਨ ਉੱਥੇ ਤਰਥੱਲੀ ਮਚ ਜਾਂਦੀ ਹੈ ਅਤੇ ਇੱਕ ਪਿਆਰਾ ਦੇਵਤਾ ਬਾਲਡਰ ਮਾਰਿਆ ਜਾਂਦਾ ਹੈ, ਜਿਸ ਕਾਰਨ ਦੁਨੀਆ ਵਿੱਚ ਦੁੱਖ ਸ਼ੁਰੂ ਹੋਏ। ਅਗਲਾ ਕਾਰਨ, ਬਾਰਾਂ ਨੰਬਰ ਨੂੰ ਪੂਰਾ ਮੰਨਿਆ ਜਾਂਦਾ ਹੈ, ਇਸੇ ਲਈ ਹੀ ਬਾਰਾਂ ਮਹੀਨੇ ਹਨ, ਰਾਸ਼ੀਆਂ ਵੀ ਬਾਰਾਂ ਹੀ ਹਨ ਅਤੇ ਈਸਾ ਮਸੀਹ ਦੇ ਬਾਰਾਂ ਹੀ ਧਰਮ ਪ੍ਰਚਾਰਕ ਸਨ।
ਦਿਨ ਅਤੇ ਰਾਤ ਬਾਰਾਂ ਬਾਰਾਂ ਘੰਟੇ ਵਿੱਚ ਵੰਡੇ ਗਏ ਹਨ। ਇੱਕ ਨੰਬਰ ਜੋੜਨ ਨਾਲ ਜਦੋਂ ਇਹ ਤੇਰਾਂ ਬਣ ਜਾਂਦਾ ਹੈ ਤਾਂ ਇਹ ਬੇਦਸਤੂਰ ਅਤੇ ਅਸਥਿਰ ਹੋ ਜਾਂਦਾ ਹੈ। ਤੇਰਾਂ ਅਕਤੂਬਰ ਤੇਰਾਂ ਸੌ ਸੱਤ ਨੂੰ ਫਰਾਂਸ ਦੇ ਰਾਜਾ ਫਿਲਿਪ ਚੌਥੇ ਵੱਲੋਂ ਈਸਾ ਦੇ ਗਰੀਬ ਸਾਥੀ ਅਤੇ ਸੈਨਿਕਾਂ, ਜੋ ਕਿ ਸੁਲੇਮਾਨ ਦੇ ਮੰਦਰ ਦੇ ਰਾਖੇ ਸਨ, ਜਿਨ੍ਹਾਂ ਨੂੰ ਟੈਂਪਲਾਰ ਸੂਰਮੇ ਕਿਹਾ ਜਾਂਦਾ ਹੈ, ਨੂੰ ਵੀ ਗ੍ਰਿਫਤਾਰ ਕਰਨ ਦੇ ਹੁਕਮ ਦਿੱਤੇ ਗਏ ਸਨ। ਇਸ ਲਈ ਵੀ ਤੇਰਾਂ ਨੰਬਰ ਨੂੰ ਬੁਰੀ ਕਿਸਮਤ ਨਾਲ ਜੋੜਿਆ ਗਿਆ ਹੈ। ਤੇਰਾਂ ਲੋਕਾਂ ਦਾ ਇੱਕ ਮੇਜ਼ ਤੇ ਹੋਣਾ ਵੀ ਬੁਰਾ ਸ਼ਗਨ ਮੰਨਿਆ ਗਿਆ ਹੈ। ਤੇਰਾਂ ਨੰਬਰ ਬਹੁਤ ਉਥਲ-ਪੁਥਲ ਅਤੇ ਬੁਰੀਆਂ ਘਟਨਾਵਾਂ ਨਾਲ ਵੀ ਜੁੜਿਆ ਹੋਇਆ ਹੈ। ਤ੍ਰਿਸਕੈਡਕਾਫੋਬੀਆ ਇੱਕ ਬਿਮਾਰੀ ਵੀ ਹੈ, ਜਿਸ ਵਿੱਚ ਰੋਗੀ ਤੇਰਾਂ ਨੰਬਰ ਤੋਂ ਵਿਚਲਿਤ ਹੋ ਜਾਂਦਾ ਹੈ ਅਤੇ ਤੇਰਾਂ ਨੰਬਰ ਵਾਲੀ ਹਰ ਚੀਜ਼ ਤੋਂ ਡਰਦਾ ਹੈ, ਬੇਸ਼ੱਕ ਉਹ ਮਹੀਨੇ ਦੀ ਤੇਰਾਂ ਤਰੀਕ ਹੀ ਨਾ ਹੋਵੇ। ਪਰ ਭਾਰਤੀ ਪੰਜਾਬ ਦੇ ਵਿੱਚ ਤੇਰਾਂ ਨੰਬਰ ਨੂੰ ਬਹੁਤ ਹੀ ਸ਼ੁਭ ਮੰਨਿਆ ਗਿਆ ਹੈ, ਕਿਉਂਕਿ ਗੁਰੂ ਨਾਨਕ ਸਾਹਿਬ ਦੇ ਤੇਰਾਂ ਤੇਰਾਂ ਤੋਲਣ ਦੇ ਨਾਲ ਜੁੜਿਆ ਹੋਇਆ ਹੈ। ਇਹ ਸੀ ਅੱਜ ਦਾ ਐਪੀਸੋਡ। ਹੁਣ ਫਿਰ ਪੇਸ਼ ਹੋਵਾਂਗਾ ਅਗਲੇ ਸਾਲ ਦੇ ਵਿੱਚ, ਦੋ ਹਜ਼ਾਰ ਪੱਚੀ ਦੇ ਵਿੱਚ। ਆਪ ਸਭ ਨੂੰ ਨਵੇਂ ਸਾਲ ਦੀਆਂ ਐਡਵਾਂਸ ਦੇ ਵਿੱਚ ਬਹੁਤ ਬਹੁਤ ਮੁਬਾਰਕਾਂ। ਧੰਨਵਾਦ।